ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਸਿਰੜ ਨਿਸ਼ਾਨੇ ਤੇ ਅੱਜ ਦਾ ਗੱਲਬਾਤ ਦਾ ਵਿਸ਼ਾ ਸਾਡਾ ਰਹੇਗਾ ਸਿੱਧੂ ਮੂਸੇਵਾਲੇ ਦੇ ਘਰ ਜਨਮੇ ਉਸ ਦੇ ਛੋਟੇ ਭਰਾ ਦਾ। ਬੜਾ ਭਖਵਾਂ ਮੁੱਦਾ ਹੈ। ਕਈ ਦਿਨ ਮੀਡੀਆ ਤੇ ਇਸ ਗੱਲ ਦੀ ਦੁਹਾਈ ਪੈਂਦੀ ਰਹੀ ਹੈ। ਤੇ ਆਓ ਜਾਣੀਏ ਇਹ ਮੁੱਦਾ ਕੀ ਹੈ, ਇਸ ਦੇ ਵਿਗਿਆਨਕ ਤੇ ਮੈਡੀਕਲ ਤੱਥ ਕੀ ਨੇ। ਇਹਦੇ ਵਾਸਤੇ ਜੋ ਦੋ ਤਿੰਨ ਵਧੀਆ ਫਿਲਮਾਂ ਨੇ ਸਮੇਂ-ਸਮੇਂ ਤੇ ਵਧੀਆ ਪ੍ਰਭਾਵ ਦਿੱਤੇ ਆ, ਉਹ ਇਹਦੇ ਬਾਰੇ ਕੀ ਕਹਿੰਦੀਆਂ ਨੇ, ਡਾਕਟਰ ਕੀ ਕਹਿੰਦੇ ਨੇ। 28 ਸਾਲਾ ਸਿੱਧੂ ਮੂਸੇਵਾਲਾ ਜੋ ਗੀਤਕਾਰ ਸੀ, 29 ਮਈ 2022 ਨੂੰ ਉਹਦਾ ਬੜਾ ਬੇਰਹਿਮੀ ਨਾਲ ਕਤਲ ਹੋ ਜਾਂਦਾ ਹੈ ਤੇ ਉਸ ਦੀ ਹਵੇਲੀ 'ਚ ਕੀਰਨੇ ਪੈਂਦੇ ਨੇ। ਪ੍ਰਸ਼ੰਸਕਾਂ ਦਾ ਹੜ੍ਹ ਆ ਕੇ ਉਹਦੇ ਮਾਪਿਆਂ ਨਾਲ ਹਮਦਰਦੀ ਜ਼ਾਹਰ ਕਰਦਾ ਹੈ। ਸਿੱਧੂ ਮੂਸੇਵਾਲੇ ਦੀ ਸੱਖਣੀ ਹਵੇਲੀ 'ਚ ਹੁਣ ਨੰਨ੍ਹਾ ਦੀਪ ਜਗਿਆ, ਕਿਲਕਾਰੀਆਂ ਵੱਜੀਆਂ, ਜੋ ਉਸ ਦੇ ਬੁੱਢੇ ਮਾਪਿਆਂ ਦਾ ਸਹਾਰਾ, ਉਸ ਦਾ ਭਰਾ ਤੇ ਮਾਪਿਆਂ ਨੇ ਉਸ ਦਾ ਨਾਮ ਵੀ ਰੱਖਿਆ ਹੈ ਸ਼ੁਭਦੀਪ। ਇਹ ਸਿੱਧੂ ਮੂਸੇਵਾਲੇ ਦੇ ਮਾਂ-ਬਾਪ ਦੀ ਸਿਆਣਪ, ਉਹਨਾਂ ਦੀ ਲੋੜ ਤੇ ਮੈਡੀਕਲ ਸਾਇੰਸ ਦਾ ਚਮਤਕਾਰ ਹੈ, ਜਿਸ ਦਾ ਨਤੀਜਾ ਇਹ ਬੱਚੇ ਦਾ ਜਨਮ ਹੈ। ਉਸ ਦੇ ਘਰ ਸ਼ੁਭ ਚਿੰਤਕਾਂ ਨੇ ਆ ਕੇ ਵਧਾਈਆਂ ਦੇ ਤਾਂਤੇ ਲਾ ਦਿੱਤੇ ਨੇ, ਲੱਡੂ ਵੰਡੇ ਨੇ, ਢੋਲ ਦੇ ਡਗੇ ਤੇ ਭੰਗੜੇ ਪਾਏ ਨੇ, ਖੁਸ਼ੀਆਂ ਮਨਾਈਆਂ ਨੇ ਤੇ ਸਿੱਧੂ ਪਰਿਵਾਰ ਦੇ ਮਸਤਕ ਤੋਂ ਚਿੰਤਾ ਦੀਆਂ ਲਕੀਰਾਂ ਹਟੀਆਂ ਨੇ। ਉਹਨਾਂ ਦੇ ਚਿਹਰਿਆਂ ਤੇ ਖੇੜੇ ਆਏ ਨੇ। ਪਰ ਇਹਨਾਂ ਖੁਸ਼ੀ ਦੇ ਪਲਾਂ ਦੇ ਵਿੱਚ ਇੱਕ ਮਾਯੂਸੀ ਉਦੋਂ ਆ ਜਾਂਦੀ ਹੈ ਜਦੋਂ ਸਰਕਾਰੀ ਅਹਿਲਕਾਰਾਂ ਦੀ ਇੱਕ ਚਿੱਠੀ ਆਉਂਦੀ ਹੈ ਤੇ ਉਹ ਉਸ ਤਕਨੀਕ ਤੇ ਕਨੂੰਨੀ ਪੱਖ ਤੋਂ ਇਤਰਾਜ਼ ਕਰਦੇ ਨੇ ਕਿ IVF ਤਕਨੀਕ ਨਾਲ ਜੋ ਬੱਚਾ ਪੈਦਾ ਹੋਇਆ ਹੈ, ਉਸ ਦੀ ਕਨੂੰਨੀ ਪ੍ਰਕਿਰਿਆ 'ਚ ਖਾਮੀਆਂ ਨੇ। ਬੇਸ਼ੱਕ ਬਲਕੌਰ ਸਿੰਘ ਸਿੱਧੂ ਨੇ, ਬੀਬੀ ਚਰਨ ਕੌਰ ਨੇ, ਜਿਨ੍ਹਾਂ ਦੀ ਉਮਰ 60 ਤੇ 58 ਵਰ੍ਹੇ ਦੱਸੀ ਜਾਂਦੀ ਹੈ, ਉਹਨਾਂ ਨੇ ਆਪਣੇ ਇਲਾਜ ਦੇ ਸਾਰੇ ਕਾਗਜ਼ ਪੱਤਰ ਸਰਕਾਰੀ ਮਹਿਕਮੇ ਨੂੰ ਸੌਂਪ ਦਿੱਤੇ ਨੇ, ਪਰ ਮੀਡੀਆ ਤੇ ਇਸ ਗੱਲ ਦਾ ਹੋ ਹੱਲਾ ਉਹਨਾਂ ਦੀ ਖੁਸ਼ੀ ਨੂੰ ਅਧੂਰਾ ਕਰਦਾ ਹੈ। ਚਲੋ, ਇਸ ਸੰਦਰਭ 'ਚ ਤੁਹਾਡੇ ਨਾਲ ਗੱਲ ਕਰਦੇ ਹਾਂ। ਸੰਨ 2012 ਦੇ ਵਿੱਚ ਇੱਕ ਫਿਲਮ ਰਿਲੀਜ਼ ਹੋਈ ਸੀ, ਉਹਦਾ ਨਾਂ ਸੀ ਵਿੱਕੀ ਡੋਨਰ।
ਤੇ ਹੁਣੇ-ਹੁਣੇ ਜਿਹੇ ਇੱਕ ਹੋਰ ਫਿਲਮ ਰਿਲੀਜ਼ ਹੋਈ ਹੈ ਅਕਸ਼ੇ ਕੁਮਾਰ ਤੇ ਕਰੀਨਾ ਕਪੂਰ ਦੀ, ਜਿਸ ਦਾ ਨਾਮ ਆ ਗੁੱਡ ਨਿਊਜ਼। ਇਹ ਦੋਹੇਂ ਫਿਲਮਾਂ ਹੀ ਇਸ ਵਿਸ਼ੇ ਤੇ ਆਧਾਰਿਤ ਨੇ, ਕਿਉਂਕਿ ਭਾਰਤ ਦੇਸ਼ ਦੇ ਵਿੱਚ 35 ਲੱਖ ਵਿਆਹੀਆਂ ਜੋੜੀਆਂ ਔਲਾਦ ਪੈਦਾ ਕਰਨ ਦੇ ਕਾਬਲ ਨਹੀਂ ਹਨ ਕਿਸੇ ਨਾ ਕਿਸੇ ਡਾਕਟਰੀ ਨੁਕਸ ਕਰਕੇ। ਤੇ ਏਡੀ ਵੱਡੀ ਸੰਖਿਆ ਦੇ ਵਿੱਚ ਲੋਕਾਂ ਨੂੰ ਔਲਾਦ ਦਾ ਸੁੱਖ ਦੇਣ ਲਈ ਜੇ ਕੋਈ ਜਾਣਕਾਰੀ ਦੇਣ ਵਾਸਤੇ ਫਿਲਮਾਂ ਬਣੀਆਂ ਨੇ, ਤੇ ਉਹਨਾਂ ਨੂੰ ਵਾਚਣਾ ਸਾਡਾ ਫਰਜ਼ ਬਣਦਾ ਹੈ। ਇਹ ਦੱਸਦੇ ਚੱਲੀਏ ਕਿ ਦੋਹੇਂ ਫਿਲਮਾਂ ਹੀ ਸੈਂਸਰ ਬੋਰਡ ਨੇ ਪਾਸ ਕੀਤੀਆਂ ਨੇ ਤੇ ਪਾਸ ਹੋਣ ਦੇ ਬਾਅਦ ਭਾਰਤ ਦੇ ਸਿਨੇਮਿਆਂ 'ਚ ਚੱਲੀਆਂ ਨੇ। ਇਹਨਾਂ ਨੇ ਜਿਨ੍ਹਾਂ ਲੋਕਾਂ ਨੂੰ ਗਿਆਨ ਨਹੀਂ ਸੀ, ਉਹਨਾਂ 'ਚ ਬੜੀ ਚੇਤਨਤਾ ਪੈਦਾ ਕੀਤੀ ਹੈ। ਜਿਹੜੇ ਲੋਕ ਇਸ ਵਹਿਮ 'ਚ ਇਸ ਤਰੀਕੇ ਨਾਲ ਬੱਚੇ ਪੈਦਾ ਕਰਨ ਵਾਲਿਆਂ ਤੇ ਸ਼ੰਕਾ ਕਰਦੇ ਸੀ, ਉਹਨਾਂ ਦੇ ਸ਼ੰਕੇ ਵੀ ਨਿਵਰਤ ਕੀਤੇ ਆ। ਹੁਣ ਆਪ ਜੀ ਨੂੰ ਦੱਸਦੇ ਚੱਲੀਏ ਕਿ ਭਾਰਤ ਦੇ ਵਿੱਚ IVF ਤਕਨੀਕ ਨਾਲ ਬੱਚੇ ਪੈਦਾ ਕਰਨ ਵਾਲੇ ਸੈਂਟਰ ਕਿੰਨੇ ਕੁ ਹਨ। 26 ਜੁਲਾਈ 2023 ਤੱਕ ਇੱਕ ਰਿਪੋਰਟ ਮੁਤਾਬਕ ਭਾਰਤ ਦੇ ਵਿੱਚ ਅੰਦਾਜ਼ਨ 2500 IVF clinic ਨੇ ਜਾਂ ਉਹਨਾਂ ਦੀ ਚੇਨ ਆ। ਇਹ ਜੋ ਫਿਗਰ ਮੈਂ ਦੱਸ ਰਿਹਾ, ਇਹ ਮੈਂ ਕੋਲੋਂ ਬਣਾ ਕੇ ਨਹੀਂ ਦੱਸ ਰਿਹਾ ਜਾਂ ਇੱਕ ਅੰਦਾਜ਼ੇ ਨਾਲ ਨਹੀਂ ਦੱਸ ਰਿਹਾ। ਪਾਰਲੀਮੈਂਟ ਦੇ ਵਿੱਚ ਸਿਹਤ ਮੰਤਰੀ ਵੱਲੋਂ ਜੋ ਜਵਾਬ ਦਿੱਤੇ ਗਏ ਨੇ ਵੱਖ-ਵੱਖ ਸਵਾਲਾਂ ਦੇ, ਉਹਦੇ ਅਨੁਸਾਰ ਦੇ ਰਿਹਾ। ਸਿਹਤ ਮੰਤਰੀ ਜੀ ਨੇ ਦੱਸਿਆ ਕਿ ਆਰਟ ਕਲੀਨਿਕ ਦੇ ਤੌਰ ਤੇ ਭਾਰਤੀ ਮੈਡੀਕਲ ਕੌਂਸਲ ਦੁਆਰਾ ਦੇਸ਼ ਦੇ 36 ਸੂਬਿਆਂ ਦੇ ਵਿੱਚ 1866 ਸੈਂਟਰ ਰਜਿਸਟਰਡ ਆ, ਜਿਨ੍ਹਾਂ ਚੋਂ ਇਕੱਲੇ ਪੰਜਾਬ 'ਚ 88 ਹੈ ਗਿਣਤੀ, ਹਰਿਆਣੇ 'ਚ 85 ਹੈ, ਚੰਡੀਗੜ੍ਹ 'ਚ 20 ਸੈਂਟਰ ਨੇ। ਤੇ ਇਹਨਾਂ ਦੀਆਂ ਹੋਰ ਵੀ ਚੇਨਾਂ ਕੰਮ ਕਰ ਰਹੀਆਂ ਨੇ ਅੱਗੇ ਅੱਗੇ। IVF ਤਕਨੀਕ 'ਚ ਕਿਹੜੇ-ਕਿਹੜੇ ਢੰਗ ਵਰਤੇ ਜਾਂਦੇ ਆ ਤੇ ਕਿਹੜੇ-ਕਿਹੜੇ ਢੰਗ ਕਨੂੰਨੀ ਨੇ, ਜਿਨ੍ਹਾਂ ਨੂੰ ਕਨੂੰਨੀ ਤੌਰ ਤੇ ਮਾਨਤਾ ਪ੍ਰਾਪਤ ਆ, ਜਿਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ। ਪਹਿਲਾ ਢੰਗ ਹੈ ਸੈਲਫ ਸਾਈਕਲ IVF। ਇਹਦੇ ਵਿੱਚ ਪਤਨੀ ਦੇ ਐਗ ਆਪਣੇ ਹੁੰਦੇ ਨੇ, ਪਤੀ ਦੇ ਸ਼ੁਕਰਾਣੂ ਆਪਣੇ ਹੁੰਦੇ ਨੇ ਤੇ ਦੋਹਾਂ ਨੂੰ ਲੈਬੋਰਟਰੀ ਦੇ ਵਿੱਚ ਮਿਲਾ ਕੇ ਫਰਟਾਈਲ ਕੀਤਾ ਜਾਂਦਾ ਹੈ ਤੇ ਉਸ ਫਰਟੀਲਾਈਜ਼ਡ ਮਟੀਰੀਅਲ ਨੂੰ ਮਾਤ ਗਰਭ 'ਚ ਰੱਖ ਕੇ ਬੱਚੇ ਦੀ ਪੈਦਾਇਸ਼ ਕੀਤੀ ਜਾਂਦੀ ਹੈ।
ਦੂਸਰਾ ਤਰੀਕਾ ਹੈ ਡੋਨਰ ਸਾਈਕਲ IVF। ਇਹਦੇ ਵਿੱਚ ਜਾਂ ਤੇ ਐਗ ਆਪਣੇ ਹੁੰਦੇ ਨੇ ਪਤਨੀ ਦੇ ਤੇ ਪਤੀ ਦੇ ਸ਼ੁਕਰਾਣੂ ਡੋਨਰ ਤੋਂ ਲਏ ਜਾਂਦੇ ਨੇ, ਜਾਂ ਪਤਨੀ ਦੇ ਐਗ ਡੋਨਰ ਤੋਂ ਲਏ ਜਾਂਦੇ ਨੇ ਤੇ ਪਤੀ ਦੇ ਸ਼ੁਕਰਾਣੂ ਆਪਣੇ ਹੁੰਦੇ ਨੇ। ਤੀਸਰੀ ਜੋ ਤਕਨੀਕ ਹੈ, ਉਸ ਨੂੰ ਕਹਿੰਦੇ ਨੇ ਸਰੋਗੇਸੀ। ਇਹਦੇ ਵਿੱਚ ਕਿਰਾਏ ਦੀ ਗੋਦ ਲੈ ਕੇ ਉਹ 'ਚ ਬੱਚਾ ਪੈਦਾ ਕੀਤਾ ਜਾਂਦਾ ਹੈ। ਚੌਥੀ ਤਕਨੀਕ ਹੈ ICSI। ਇਸ ਤਕਨੀਕ ਵਿੱਚ ਜਿਉਂਦੇ ਸ਼ੁਕਰਾਣੂ ਟੀਕੇ ਰਾਹੀਂ ਆਂਡੇ 'ਚ ਭਰ ਦਿੱਤੇ ਜਾਂਦੇ ਆ ਤੇ ਐਮਬਰੀਓ ਜਿਹੜਾ ਵਾ ਉਹਨੂੰ ਤਿਆਰ ਕਰਕੇ ਬੱਚੇਦਾਨੀ 'ਚ, ਕੁੱਖ 'ਚ ਰੱਖ ਦਿੱਤਾ ਜਾਂਦਾ ਹੈ। ਪੰਜਵਾਂ ਤਰੀਕਾ ਹੈ ਫਰੋਜ਼ਨ ਐਮਬਰੀਓ ਟਰਾਂਸਫਰ, FET technique. ਇਸ ਤਕਨੀਕ ਦੇ ਵਿੱਚ ਫਰੋਜ਼ਨ ਫਰਟੀਲਾਈਜ਼ਡ ਐਗ ਸੇਵ ਕਰਕੇ ਰੱਖੇ ਜਾਂਦੇ ਆ ਤੇ ਉਹਨਾਂ ਨੂੰ ਯੂਟਰਸ ਦੇ ਵਿੱਚ ਰੱਖ ਕੇ ਗਾਹਾਂ ਬੱਚੇ ਦੇ ਪਲਣ ਦਾ ਮੈਡੀਕਲ ਟ੍ਰੀਟਮੈਂਟ ਕੀਤਾ ਜਾਂਦਾ ਹੈ। ਛੇਵੀਂ ਤਕਨੀਕ ਹੈ ਲੇਜ਼ਰ ਅਸਿਸਟਡ ਹੈਚਿੰਗ, LAH। ਇਸ ਤਕਨੀਕ ਨਾਲ ਐਗ ਨੂੰ ਹੈਚ ਕਰਨ ਵਾਸਤੇ ਤੇ ਐਮਬਰੀਓ ਦੇ ਸ਼ੈੱਲ ਨੂੰ ਉਤਾਰਨ ਵਾਸਤੇ ਲੇਜ਼ਰ ਦੀ ਤਕਨੀਕ ਦਾ ਸਹਾਰਾ ਲਿਆ ਜਾਂਦਾ ਹੈ। ਸੱਤਵੀਂ ਤਕਨੀਕ ਹੈ ਸਰਜੀਕਲ ਸਪਰਮ ਐਸਪੀਰੇਸ਼ਨ, TESE ਜਾਂ TESA ਜਾਂ MESA। ਤਿੰਨ ਤਕਨੀਕਾਂ ਨੇ ਇਹਦੇ ਵਿੱਚ। ਇਹ ਬੜੇ ਗੰਭੀਰ ਕੇਸਾਂ ਦੇ ਵਿੱਚ ਵਰਤੇ ਜਾਂਦੇ ਆ। ਇਹਦੇ ਵਿੱਚ ਪੁਰਸ਼ ਦੇ ਟੈਸਟਸ ਦੇ ਵਿੱਚੋਂ ਸਪਰਮ ਲਏ ਜਾਂਦੇ ਆ, ਪਰ ਉਹ ਸਪਰਮ ਲੈਣ ਵਾਸਤੇ ਪੁਰਸ਼ ਨੂੰ ਐਨਸਥੀਸੀਆ ਦੇਣਾ ਪੈਂਦਾ ਹੈ। ਇਹ ਸਾਰੀਆਂ ਤਕਨੀਕਾਂ ਵਿੱਚੋਂ ਕੋਈ ਵੀ ਤਕਨੀਕ ਕਿਸੇ ਵੀ ਮਰੀਜ਼ ਦੇ ਅਨੁਸਾਰ ਵਰਤੀ ਜਾਂਦੀ ਹੈ, ਮਰੀਜ਼ ਦੀ ਸਿਹਤ ਵੇਖ ਕੇ, ਮਰੀਜ਼ ਦੀ ਉਮਰ ਵੇਖ ਕੇ, ਮਰੀਜ਼ ਦੀਆਂ ਬਾਕੀ ਬਿਮਾਰੀਆਂ ਨੂੰ ਹਿਸਾਬ 'ਚ ਰੱਖ ਕੇ। ਪਰ ਇਹ ਸਾਰੀਆਂ ਜਿਹੜੀਆਂ ਤਕਨੀਕਾਂ ਨੇ, ਇਹ ਕਨੂੰਨੀ ਤੌਰ ਤੇ ਪ੍ਰਮਾਣਿਤ ਨੇ, ਵੈਲਿਡ ਨੇ। ਹੁਣ ਸੋ ਇਹਨਾਂ ਚੋਂ ਕੋਈ ਵੀ ਤਕਨੀਕ ਚੁਣ ਕੇ ਮਰੀਜ਼ ਦੇ ਹਿਸਾਬ ਨਾਲ ਲਾਗੂ ਕਰਕੇ ਬੇ-ਔਲਾਦ ਜੋੜਿਆਂ ਨੂੰ ਔਲਾਦ ਦਾ ਸੁੱਖ ਦਿੱਤਾ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਜੇ ਜੋੜੇ ਦੀ ਉਮਰ 21 ਤੋਂ 35 ਸਾਲ ਦੇ ਵਿੱਚ ਹੋਵੇ ਤੇ ਫਿਰ IVF ਤਕਨੀਕ ਦੀ ਸਫਲਤਾ ਦਰ 75% ਤੱਕ ਵੀ ਹੈ। ਉਮਰ ਦੇ ਵਧਣ ਨਾਲ ਇਹ ਸਕਸੈਸ ਰੇਟ ਘਟਦਾ ਜਾਂਦਾ ਤੇ ਉਲਝਣਾਂ ਵੀ ਵੱਧ ਜਾਂਦੀਆਂ ਨੇ।
ਹਿੰਦੁਸਤਾਨ ਦੇ ਵਿੱਚ ਇੱਕ ਸਰਵੇਖਣ ਅਨੁਸਾਰ ਜਿਹੜੀ ਖੋਜ ਹੋਈ ਹੈ, ਉਹਦੇ 'ਚ ਸਾਹਮਣੇ ਆਇਆ ਕਿ ਬੇ ਔਲਾਦ ਵਾਲੇ ਜੋੜਿਆਂ ਵਿੱਚੋਂ 40% ਨੁਕਸ ਜਿਹੜਾ ਉਹ ਮਰਦਾਂ 'ਚ ਪਾਇਆ ਗਿਆ ਤੇ 40% ਹੀ ਔਰਤਾਂ 'ਚ ਪਾਇਆ ਗਿਆ। ਬਾਕੀ 20% ਕੇਸਾਂ ਦੇ ਵਿੱਚ ਪਤੀ ਤੇ ਪਤਨੀ ਦੋਹਾਂ ਵਿੱਚ ਹੀ ਨੁਕਸ ਪਾਏ ਗਏ ਨੇ। ਇਸ ਕਰਕੇ ਜਿਹੜੀ ਵੀ ਵਿਧੀ ਇਹਨਾਂ ਸੱਤਾਂ ਵਿਧੀਆਂ 'ਚੋਂ ਚੋਣ ਕਰਨੀ ਹੈ, ਉਹ ਨਿਰਭਰ ਕਰੇਗੀ ਪਤੀ ਪਤਨੀ ਦੇ ਮੈਡੀਕਲ ਡਾਇਗਨੋਸਿਸ ਤੇ, ਉਸ ਦੀ ਉਮਰ ਤੇ, ਉਸ ਦੀਆਂ ਬਿਮਾਰੀਆਂ ਨੂੰ ਮੁੱਖ ਰੱਖ ਕੇ ਫਿਰ ਉਹ ਡਾਕਟਰ ਵਰਤਦੇ ਨੇ ਤੇ ਉਹਦੇ ਅਨੁਸਾਰ ਹੀ ਇਹਦਾ ਬੇਔਲਾਦੇ ਜੋੜਿਆਂ ਨੂੰ ਔਲਾਦ ਦਾ ਸੁੱਖ ਮਿਲਦਾ ਹੈ। ਇਹ ਉਂਝ ਇਲਾਜ ਵਿਧੀ ਜਿਹੜੀ ਕੋਈ ਨਵੀਂ ਨਹੀਂ ਹੈ, 40-50 ਸਾਲ ਤੋਂ ਚੱਲ ਰਹੀ ਆ। ਪਹਿਲਾਂ ਇਹ ਟੈਕਨੀਕ 'ਚ ਐਗ ਤੇ ਸ਼ੁਕਰਾਣੂ ਲੈ ਕੇ ਇੱਕ ਤਸ਼ਤਰੀ ਦੇ ਵਿੱਚ ਜਾਂ ਡਿਸ਼ ਦੇ ਵਿੱਚ ਜਾਂ ਟਿਊਬ ਦੇ ਵਿੱਚ ਉਹਨਾਂ ਨੂੰ ਫਰਟਾਈਲਾਈਜ਼ ਕੀਤਾ ਜਾਂਦਾ ਸੀਗਾ ਤੇ ਪਰ ਹੁਣ ਇਹਨੂੰ ਲੈਬੋਰਟਰੀਆਂ ਦੇ ਵਿੱਚ ਫਰਟੀਲਾਈਜ਼ ਕੀਤਾ ਜਾਂਦਾ ਵਾ ਆਧੁਨਿਕ ਤਕਨੀਕ ਦੇ ਨਾਲ, ਵੱਖ-ਵੱਖ ਟੈਸਟਾਂ ਦੀ ਰੇਂਜ ਚੋਂ ਕੱਢ ਕੇ, ਤਾਂ ਕਿ ਕੋਈ ਇਨਫੈਕਸ਼ਨ ਨਾ ਹੋਵੇ, ਤਾਂ ਕਿ ਕੋਈ ਅਬਨਾਰਮੈਲਿਟੀ ਨਾ ਹੋਵੇ। ਇੱਕ ਸਰਵੇਖਣ ਮੁਤਾਬਕ ਭਾਰਤ ਦੇ ਵਿੱਚ, ਜਿਵੇਂ ਪਹਿਲਾਂ ਦੱਸਿਆ, 35 ਕੁ ਲੱਖ ਜੋੜੇ ਆ ਜਿਹੜੇ ਬੇਔਲਾਦ ਨੇ ਤੇ ਇਹ ਤੇ ਗਾਹਾਂ ਜਿਹੜੇ ਆਉਣ ਵਾਲੀ ਪੀੜ੍ਹੀ ਆ, ਜਿਹੜੇ ਬੜੀ ਸਟ੍ਰੈਸ 'ਚ ਕੰਮ ਕਰ ਰਹੀ ਆ, ਮਾਨਸਿਕ ਦਬਾਅ 'ਚ ਕੰਮ ਕਰ ਰਹੀ ਆ, ਚਿੰਤਾ ਵਾਲੇ ਮਾਹੌਲ 'ਚ ਜੀਵਨ ਬਿਤਾ ਰਹੀ ਆ, ਉਹਨਾਂ 'ਚ ਇਹਨਾਂ ਦੀ ਦਰ ਹੋਰ ਵੀ ਵੱਧ ਰਹੀ ਹੈ। ਭਾਰਤ ਦੇ ਸਿਹਤ ਤੇ ਖੋਜ ਵਿਭਾਗ ਮੁਤਾਬਕ ਜਿਹੜੀ ਆਰਟ ਟੈਕਨੀਕ ਹੈ, ਅਸਿਸਟਡ ਰਿਪਰੋਡਕਟਿਵ ਟੈਕਨੋਲੋਜੀ, ਇਹਦੀ ਵਰਤੋਂ ਕਰਨ ਵਾਸਤੇ ਇੱਕ ਸ਼ਰਤ ਰੱਖੀ ਗਈ ਹੈ ਕਿ ਔਰਤ ਦੀ ਉਮਰ ਦੀ ਹੱਦ 50 ਸਾਲ ਤੱਕ ਹੈ ਤੇ ਮਨੁੱਖ ਦੀ ਉਮਰ ਦੀ ਹੱਦ 55 ਸਾਲ ਹੈ। ਕੇਂਦਰੀ ਸਿਹਤ ਮੰਤਰਾਲੇ ਨੇ ਜੋ ਦੋਸ਼ ਸਿੱਧੂ ਪਰਿਵਾਰ ਤੇ ਲਾਇਆ, ਉਹ ਇਹ ਹੈ ਕਿ ਚਰਨ ਕੌਰ ਦੀ ਉਮਰ 58 ਸਾਲ ਆ ਤੇ ਬਾਪੂ ਬਲਕੌਰ ਸਿੰਘ ਦੀ ਉਮਰ 60 ਸਾਲ ਆ, ਜਿਸ ਅਨੁਸਾਰ ਉਹਨਾਂ ਨੇ ਕਾਨੂੰਨ ਦੇ ਉਲਟ ਕੰਮ ਕੀਤਾ ਹੈ, ਜਦੋਂ ਕਿ ਉਹਨਾਂ ਦਾ ਇਲਾਜ ਕਰਨ ਵਾਲੇ ਜਿੰਦਲ ਹਾਰਟ ਤੇ ਇਨਫਰਟੀਲਿਟੀ ਸੈਂਟਰ ਬਠਿੰਡਾ ਦੇ ਡਾਕਟਰ ਰਜਨੀ ਜਿੰਦਲ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਆ ਕਿ ਸਿੱਧੂ ਮੂਸੇਵਾਲੇ ਦੇ ਮਾਂ ਤੇ ਬਾਪ ਨੇ IVF technique ਉਹਨਾਂ ਦੇ ਹਸਪਤਾਲ ਵਿੱਚ ਨਹੀਂ ਅਪਣਾਈ, ਸਗੋਂ ਉਹਨਾਂ ਨੇ ਕਿਸੇ ਬਾਹਰਲੇ ਦੇਸ਼ 'ਚ ਜਾ ਕੇ ਇਸ ਤਕਨੀਕ ਦਾ ਸਹਾਰਾ ਲਿਆ ਹੈ ਤੇ ਕੰਸੈਪਸ਼ਨ ਹੋਣ ਤੋਂ ਬਾਅਦ ਇਹ ਜੋੜਾ ਜਿੰਦਲ ਹਸਪਤਾਲ ਦੇ ਡਾਕਟਰਾਂ ਕੋਲ ਆਇਆ, ਤਾਂ ਜੋ ਗਰਭ ਧਾਰਨ ਤੋਂ ਬਾਅਦ ਜੋ ਮੈਡੀਕਲ ਸਹੂਲਤ ਚਾਹੀਦੀ ਆ, ਦੇਖ ਰੇਖ ਚਾਹੀਦੀ ਆ, ਇਲਾਜ ਚਾਹੀਦਾ ਵਾ, ਤਾਂ ਕਿ ਬੱਚੇ ਦਾ ਜਨਮ ਸਹੀ ਸਲਾਮਤ ਨੇਪਰੇ ਚੜ੍ਹ ਸਕੇ, ਸਿਰਫ ਉਹ ਇਲਾਜ ਹੀ ਜਿੰਦਲ ਹਸਪੀਟਲ ਵਿੱਚ ਕੀਤਾ ਗਿਆ ਹੈ। ਤੇ ਸੋ ਉਹਨਾਂ ਨੇ ਕੋਈ ਇਹ ਇਲਾਜ ਕਰਦੇ ਹੋਏ ਕੋਈ ਗੈਰ ਕਨੂੰਨੀ ਕੰਮ ਨਹੀਂ ਕੀਤਾ।
ਹਰਿਆਣੇ ਦੇ ਵਿੱਚ اک 60 ਸਾਲ ਦੀ ਦੰਪਤੀ ਜੋੜੇ ਨੇ ਇਸ ਤਕਨੀਕ ਨਾਲ ਬੱਚੇ ਨੂੰ ਜਨਮ ਦਿੱਤਾ ਹੈ ਤੇ ਜਿਸ ਦਾ 2 ਕੁ ਸਾਲ ਪਹਿਲਾਂ ਦੀ ਗੱਲ ਹੈ, ਸਾਰੇ ਲੀਡਿੰਗ ਨਿਊਜ਼ਪੇਪਰ ਦੇ ਵਿੱਚ ਤੇ ਸਾਰੇ ਮੀਡੀਆ 'ਚ ਬੜਾ ਚਰਚਾ ਹੋਇਆ ਸੀ ਕਿ 60 ਸਾਲਾ ਜੋੜੇ ਨੂੰ ਔਲਾਦ ਦਾ ਸੁੱਖ ਮਿਲਿਆ। ਕੇਰਲਾ ਦੀ ਹਾਈ ਕੋਰਟ ਨੇ ਇੱਕ ਹੋਰ ਕੇਸ 'ਚ ਇਸੇ ਤਰ੍ਹਾਂ ਹੀ ਔਲਾਦ ਦੇ ਚਾਹਵਾਨ ਬਜ਼ੁਰਗ ਵਡੇਰੀ ਉਮਰ ਦੇ ਜੋੜੇ ਨੂੰ ਰਾਹਤ ਦਿੰਦਿਆਂ ਸਰਕਾਰ ਵੱਲੋਂ ਕੀਤੇ ਗਏ ਕੇਸ ਦੇ ਖਿਲਾਫ ਸਟੇ ਆਰਡਰ ਦਿੱਤਾ ਸੀ। ਜਦੋਂ ਹਿੰਦੁਸਤਾਨ ਦੇ 2500 ਅਜਿਹੇ ਸੈਂਟਰ ਵੱਖ-ਵੱਖ ਵਰਗਾਂ ਦੇ ਲੋਕਾਂ ਨੂੰ ਔਲਾਦ ਦਾ ਸੁੱਖ ਦੇ ਰਹੇ ਆ, ਸੰਤਾਨ ਦੇ ਚਾਹਵਾਨ ਲੋਕ ਔਲਾਦ ਦਾ ਸੁੱਖ ਲੈਣ ਲਈ ਡੋਨਰਾਂ ਕੋਲੋਂ ਐਗ ਲੈ ਰਹੇ ਆ, ਸ਼ੁਕਰਾਣੂ ਲੈ ਰਹੇ ਆ, ਜਾਂ ਕਿਸੇ ਹੋਰ ਦਾ ਜੰਮਿਆ ਹੋਇਆ ਬੱਚਾ ਗੋਦ ਲੈ ਰਹੇ ਆ, ਤੇ ਕਾਨੂੰਨ ਵਿੱਚ ਕੋਈ ਦਿੱਕਤ ਨਹੀਂ ਹੈ, ਕਿਉਂਕਿ ਕਾਨੂੰਨ ਇਹਦੀ ਇਜਾਜ਼ਤ ਦਿੰਦਾ ਹੈ। ਫੇਰ ਇਸ ਵਿਧੀ ਨਾਲ ਬੇਸ਼ੱਕ ਬੱਚਾ ਡੋਨਰ ਦੀ ਮਦਦ ਨਾਲ ਪੈਦਾ ਹੋਇਆ ਹੋਵੇ ਜਾਂ ਕਿਰਾਏ ਦੀ ਕੁੱਖ 'ਚੋਂ ਪੈਦਾ ਹੋਇਆ ਹੋਵੇ, ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ। ਤੇ ਫੇਰ ਇਹ ਇਤਰਾਜ਼ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੀ ਗੱਲ ਤੇ ਜ਼ਿਆਦਾ ਕਿਉਂ ਜ਼ੋਰ ਦੇ ਰਿਹਾ, ਕਿਉਂ ਇਤਰਾਜ਼ ਕਰ ਰਿਹਾ, ਜਿਨ੍ਹਾਂ ਨੇ ਤਰਕ ਆਧਾਰਿਤ ਰਿਕਾਰਡ ਮੁਤਾਬਕ ਸਾਰੇ ਕਾਗਜ਼ ਪੱਤਰ ਸਰਕਾਰ ਨੂੰ ਪੇਸ਼ ਕੀਤੇ ਆ? ਮੈਨੂੰ ਲੱਗਦਾ ਇਹ ਵਿਵਾਦ ਬੇਲੋੜਾ ਵਾ ਤੇ ਇਹ ਜਿਹੜਾ ਵਿਵਾਦ ਛੇੜਿਆ ਗਿਆ ਵਾ, ਇਹ ਕਿਸੇ ਸਿਆਸੀ ਮਨਸ਼ਾ ਦੇ ਨਾਲ ਛੇੜਿਆ ਗਿਆ ਹੈ, ਕਿਉਂਕਿ ਇਸ ਵਿਸ਼ੇ ਨੂੰ ਉਛਾਲ ਕੇ ਸਾਰੇ ਨੈਸ਼ਨਲ ਮੀਡੀਆ ਦਾ, ਸਾਰੇ ਸੋਸ਼ਲ ਮੀਡੀਆ ਦੇ ਵੱਡੇ ਚੈਨਲਾਂ ਦਾ ਧਿਆਨ ਇਸ ਵਿਸ਼ੇ ਤੇ ਕੇਂਦਰਿਤ ਕੀਤਾ ਗਿਆ ਹੈ। ਪਰ ਉਸ ਸਮੇਂ ਜਿਹੜੇ ਵੱਡੇ ਮਸਲੇ ਉਛਲ ਕੇ ਸਾਹਮਣੇ ਆ ਰਹੇ ਸਨ, ਬੰਦੀ ਸਿੰਘਾਂ ਦੀ ਰਿਹਾਈ ਦਾ ਕੰਮ, ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਤੇ NSA ਦੀ ਮਿਆਦ ਵਧਾਉਣ ਦਾ ਕੰਮ, CAA ਕਾਨੂੰਨ ਲਾਗੂ ਕਰਨ ਦਾ ਕੰਮ, ਬਾਂਡ ਰਾਹੀਂ ਇਕੱਠੀ ਕੀਤੀ ਗਈ ਨਾਜਾਇਜ਼ ਮਾਇਆ ਦਾ ਕੰਮ, ਉਹਨੂੰ ਲੁਕਾਉਣਾ, ਕੇਜਰੀਵਾਲ ਦੀ ਗ੍ਰਿਫਤਾਰੀ ਦੇ ਅਮਲ 'ਚ ਲੈ ਕੇ ਆਉਣਾ, ਕਿਸਾਨੀ ਅੰਦੋਲਨ ਵੱਲੋਂ ਧਿਆਨ ਹਟਾਉਣਾ, ਇਹ ਸਾਰੇ ਮੁੱਦੇ ਇਸ ਖਬਰ ਦੀ ਆੜ 'ਚ ਚੁੱਪ ਚਪੀਤੇ ਸਿਰੇ ਚੜ੍ਹਾ ਦਿੱਤੇ ਗਏ। ਪੰਜਾਬ ਸਰਕਾਰ ਨੇ ਵੀ ਦੇਰ ਆਏ ਦਰੁਸਤ ਆਏ ਆਪਣੇ ਸਿਹਤ ਮੰਤਰੀ ਤੋਂ ਬਿਆਨ ਦਵਾਇਆ ਕਿ ਸਾਨੂੰ ਤੇ ਇਹਦਾ ਪਤਾ ਹੀ ਨਹੀਂ।
ਆਪਣੇ ਸੈਕਟਰੀ ਹੈਲਥ ਦੀ ਜਵਾਬ ਤਲਬੀ ਕੀਤੀ ਹੈ ਕਿ ਤੁਸੀਂ ਸਾਡੇ ਤੋਂ ਬਿਨਾਂ ਇਜਾਜ਼ਤ ਲਿਆਂ ਕਿਸ ਤਰ੍ਹਾਂ ਇਹ ਰਿਪੋਰਟ ਸੈਂਟਰ ਨੂੰ ਭੇਜੀ ਹੈ, ਕਿਸ ਤਰ੍ਹਾਂ ਤੁਸੀਂ ਇਹਨਾਂ ਕੋਲ ਪੁੱਛਗਿੱਛ ਕੀਤੀ ਹੈ। ਪਰ ਮੀਡੀਆ ਕਈ ਦਿਨ ਇੱਥੇ ਹਾਲ ਪਾਰਿਆ ਕਰਦਾ ਰਿਹਾ ਤੇ ਲੋਕਾਂ ਦੀ ਸਾਰੀ ਐਨਰਜੀ, ਸਾਰਾ ਸਮਾਂ ਇਸੇ ਪਾਸੇ ਲੱਗਾ ਰਿਹਾ ਤੇ ਬਹੁਤ ਸਾਰੇ ਸੰਜੀਦਾ ਮੁੱਦੇ ਜਿਹੜੇ ਸੀ ਉਹ ਉਠਾਉਣ ਤੋਂ ਰਹਿ ਗਏ। ਉਹਨਾਂ ਵੱਲੋਂ ਧਿਆਨ ਹਟਾ ਕੇ ਪਰਦੇ ਪਿੱਛੇ ਇਸ ਮੁੱਦੇ ਨੂੰ ਉਛਾਲ ਕੇ ਲੁਕਵੇਂ ਤਰੀਕੇ ਨਾਲ, ਲੁਕਵੇਂ ਏਜੰਡੇ ਨਾਲ ਸਰਕਾਰ ਨੇ ਕਈ ਕੰਮਾਂ ਨੂੰ ਅੰਜਾਮ ਦੇ ਲਿਆ। ਸੋ ਮੈਨੂੰ ਲੱਗਦਾ ਹੈ ਕਿ ਤੁਸੀਂ ਮੇਰੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋਵੋਗੇ। ਤੁਹਾਨੂੰ ਇਹ ਜਾਣਕਾਰੀ ਜੋ ਦਿੱਤੀ ਗਈ ਹੈ ਕਿ IVF ਤਕਨੀਕ ਕੀ ਚੀਜ਼ ਹੈ, ਇਹਦਾ ਕਨੂੰਨੀ ਪੱਖ ਕੀ ਚੀਜ਼ ਹੈ, ਜਿਹੜੀਆਂ ਫਿਲਮਾਂ ਬਣੀਆਂ ਉਹ ਇਹਦੇ ਬਾਰੇ ਕੀ ਕਹਿੰਦੀਆਂ ਨੇ, ਬਾਹਰਲੇ ਦੇਸ਼ਾਂ ਦੇ ਕਨੂੰਨ ਇਹਦੇ ਬਾਰੇ ਕੀ ਕਹਿੰਦੇ ਨੇ। ਚਲਦੇ ਚਲਦੇ ਇਹ ਵੀ ਦੱਸਦੇ ਜਾਈਏ ਕਿ ਬਾਹਰ ਦੇ ਦੇਸ਼ਾਂ ਦੇ ਵਿੱਚ IVF ਤਕਨੀਕ ਅਪਣਾਉਣ ਲਈ ਉਮਰ ਦੀ ਹੱਦ ਹਿੰਦੁਸਤਾਨ ਨਾਲੋਂ ਕਿਤੇ ਵੱਖਰੀ ਹੈ। ਤੇ ਜੇ ਵਾਕਿਆ ਹੀ ਇਹ ਸਾਬਤ ਹੋ ਜਾਵੇ ਕਿ ਇਹ ਕੰਸੈਪਸ਼ਨ ਸਾਡੇ ਦੇਸ਼ 'ਚ ਨਹੀਂ ਹੋਈ, ਬਾਹਰਲੇ ਦੇਸ਼ 'ਚ ਹੋਈ ਆ, ਤਾਂ ਉਹਨਾਂ ਤੇ ਕੋਈ ਕੇਸ ਹੀ ਨਹੀਂ ਬਣਦਾ। ਮੈਂ ਆਸ ਕਰਦਾ ਸਾਡੇ ਸਰੋਤੇ ਇਸ ਜਾਣਕਾਰੀ ਭਰਪੂਰ ਗੱਲਬਾਤ ਨੂੰ ਪਸੰਦ ਕਰਨਗੇ। ਜੇ ਪਸੰਦ ਆਵੇ, ਇਸ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਲੋਕਾਂ 'ਚ ਵਧਾਇਓ ਤਾਂ ਕਿ ਲੋਕਾਂ ਦੀ ਅਗਿਆਨਤਾ ਘਟੇ ਤੇ ਗਿਆਨ 'ਚ ਵਾਧਾ ਹੋਵੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।